ਸਲੋਕ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਆਦਿ ਗੁਰਏ ਨਮਹ, ਜੁਗਾਦਿ ਗੁਰਏ ਨਮਹ, ਸਤਿਗੁਰਏ ਨਮਹ, ਸ੍ਰੀ ਗੁਰਦੇਵ ਨਮਹ। ਆਦਿ ਗੁਰਏ ਨਮਹ, ਜੁਗਾਦਿ ਗੁਰਏ ਨਮਹ, ਸਤਿਗੁਰਏ ਨਮਹ, ਸ੍ਰੀ ਗੁਰਦੇਵ ਨਮਹ। ਅਸ਼ਟਪਦੀ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਸਿਮਰੋ ਜਾਸ ਬਿਸੰਭਰ ਏਕੈ, ਨਾਮ ਜਪਤ ਅਗਨਤ ਅਨੇਕੈ। ਵੇਦ ਪੁਰਾਨ ਸਿਮਰਤ ਸੁਧਾਖਰ, ਕੀਨੇ ਰਾਮ ਨਾਮ ਏਕ ਆਖਰ। ਕਿਨ ਕਾ ਏਕ ਜਿਸ ਜੀਅ ਬਸਾਵੈ, ਤਾ ਕੀ ਮਹਿਮਾ ਗਨੀ ਨ ਆਵੈ। ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਸਿਮਰੋ ਜਾਸੁ ਬਿਸੰਭਰ ਏਕੈ, ਨਾਮ ਜਪਤ ਅਗਨਤ ਅਨੇਕੈ। ਵੇਦ ਪੁਰਾਨ ਸਿਮਰਤ ਸੁਧਾਖਰ, ਕੀਨੇ ਰਾਮ ਨਾਮ ਏਕ ਆਖਰ। ਕਿਨ ਕਾ ਏਕ ਜਿਸ ਜੀਅ ਬਸਾਵੈ, ਤਾ ਕੀ ਮਹਿਮਾ ਗਨੀ ਨ ਆਵੈ। ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੇ ਮਨ ਬਿਸਰਾਮ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਅੰਮ੍ਰਿਤ ਪ੍ਰਭ ਨਾਮ, ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ।
ਰਹਾਉ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਗੁਰਬਾਣੀ ਦੀ ਕੀਰਤਨ ਕਥਾ ਦੀ ਲੜੀ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਤੇ ਆਪਾਂ ਹੁਣ ਸੁਖਮਨੀ ਸਾਹਿਬ ਦਾ ਪਾਠ ਜਿਹੜਾ ਆਪਾਂ ਨਾ, ਉਸ ਦੀ ਆਪਾਂ ਕਥਾ ਪੰਜਾਬੀ ਜ਼ੁਬਾਨ ਵਿੱਚ ਕਰਦੇ ਹਾਂ। ਪ੍ਰਮਾਤਮਾ ਵਾਹਿਗੁਰੂ ਜੀ ਕਿਰਪਾ ਕਰਨ। ਤੇ ਸਭ ਤੋਂ ਪਹਿਲਾਂ ਜਿਹੜਾ ਸ਼ਲੋਕ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਹੜਾ ਇੱਕ ਓੰਕਾਰ ਦਾ ਪ੍ਰਕਾਸ਼ ਹੈ ਨਾ, ਗਿਆਨ, ਉਹ ਗੁਰੂ ਦੀ ਕਿਰਪਾ ਨਾਲ ਹੁੰਦਾ, ਕਿਉਂਕਿ ਗੁਰੂ ਦ્વੈਤ ਦੂਰ ਕਰਦਾ ਹੈ। ਤੇ ਪ੍ਰਕਾਸ਼ ਜਿਵੇਂ ਗੰਗਾ ਗੰਗੋਤਰੀ ਤੋਂ ਆਉਂਦੀ ਹੈ, ਯਮੁਨਾ ਯਮਨੋਤਰੀ ਤੇ ਆਉਂਦੀ ਹੈ, ਆਤਮਿਕ ਗਿਆਨ ਦਾ ਜਿਹੜਾ ਖਜ਼ਾਨਾ ਉਹ ਗੁਰੂ ਹੁੰਦਾ ਹੈ। ਤੇ ਗੁਰੂ ਨੂੰ ਭਾਈ ਆਪਣੀ ਸਾਰਿਆਂ ਦੀ ਨਮਸਕਾਰ ਹੈ। ਆਦਿ ਗੁਰੇ, ਆਦਿ ਕਾਲ ਤੋਂ ਗੁਰੂ ਇਹੀ ਸੇਵਾ ਕਰਦੇ ਆ ਰਹੇ ਨੇ ਕਿ ਇੱਕ ਓੰਕਾਰ ਵਾਹਿਗੁਰੂ ਦਾ ਪ੍ਰਕਾਸ਼ ਸਾਰਿਆਂ 'ਚ ਫੈਲਾ ਰਹੇ ਨੇ, ਸਾਰਿਆਂ ਦਾ ਕਲਿਆਣ ਹੋ ਰਿਹਾ। ਤੋ ਆਦਿ ਕਾਲ ਤੋਂ ਲੈ ਕੇ ਆਦਿ ਗੁਰੇ ਨਮः, ਜੁਗਾਦਿ ਗੁਰੇ ਨਮः, ਤੇ ਹੁਣ ਤੱਕ ਆਪਣੇ ਜਿਹੜੇ ਗੁਰਦੇਵ ਨੇ ਬਾਣੀ ਦੇ ਰੂਪ 'ਚ ਨੇ, ਉਹਨਾਂ ਸਾਰਿਆਂ ਨੂੰ ਨਮਸਕਾਰ, ਤਾਂ ਜੋ ਆਪਾਂ ਨੂੰ ਇੱਕ ਓੰਕਾਰ ਪ੍ਰਭੂ ਦੀ ਜਿਹੜੇ ਨਾਮ ਹੈ ਨਾ, ਇਸ ਦਾ ਪ੍ਰਕਾਸ਼ ਆਪਣੇ ਅੰਦਰ ਵੀ ਸਮਾ ਜਾਵੇ। ਤੇ ਅਸ਼ਟਪਦੀ ਵਿੱਚ ਗੁਰਦੇਵ ਫਰਮਾਉਂਦੇ ਨੇ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਰੋਜ਼ ਪੜ੍ਹੋ ਭਾਈ, ਰੋਜ਼, ਬਾਰ-ਬਾਰ, ਹਰ ਰੋਜ਼, ਹਰ ਸਮੇਂ, ਹਰ ਵੇਲੇ ਰੱਬ ਨੂੰ ਯਾਦ ਰੱਖੋ। ਜਦੋਂ ਆਪਾਂ ਰੱਬ ਨੂੰ ਯਾਦ ਰੱਖਦੇ ਹਾਂ ਤੇ ਅੰਦਰੋਂ ਆਪਣੀ ਜਿਹੜੀ ਦ્વੈਤ ਹੈ ਨਾ ਹੰਕਾਰ ਦੀ, ਉਹ ਫਿਰ ਦੂਰ ਹੁੰਦੀ ਹੈ। ਤੇ ਆਪਣੇ ਜਿਹੜੇ ਘਰਾਂ ਦੇ ਵਿੱਚ, ਆਪਣੇ ਸਰੀਰ ਦੇ ਵਿੱਚ ਜਿਹੜੇ ਵੀ ਕਲ ਕਲੇਸ਼ ਹੈ ਤੇ ਉਹ ਸਾਰੇ ਫਿਰ ਮਿਟ ਜਾਂਦੇ ਨੇ। ਸਿਮਰੋ ਜਾਸ ਬਿਸੰਬਰ ਏਕੇ, ਨਾਮ ਜਪਤ ਅਗਨਤ ਅਨੇਕੇ। ਉਸ ਇੱਕੋ ਪ੍ਰਭੂ ਦਾ ਨਾਮ ਆਪਾਂ ਹਮੇਸ਼ਾ ਸਿਮਰਿਆ ਕਰੀਏ ਜਿਹੜਾ ਆਪਣਾ ਸਿਰਜਣਹਾਰ ਹੈ। ਨਾਮ ਜਪਤ ਅਗਨਤ ਅਨੇਕੇ। ਤੇ ਜਿੰਨੇ ਵੀ ਆਪਾਂ ਲੋਕ ਦੇਖਦੇ ਹਾਂ ਨਾ, ਸਾਰੇ ਉਸੇ ਰੱਬ ਨੂੰ ਧਿਆ ਰਹੇ ਹੁੰਦੇ ਆ, ਚਾਹੇ ਕਿਸੇ ਕਿਹੜੇ ਵੀ ਨਾਮ ਨਾਲ ਪੂਜਾ ਕਰਨ, ਉਸੇ ਪ੍ਰਭੂ ਦੀ ਪੂਜਾ ਹੋ ਰਹੀ ਹੈ। ਵੇਦ ਪੁਰਾਣ ਸਿਮਰਤ ਸੁਧਾਖਰ, ਕੀਨੇ ਰਾਮ ਨਾਮ ਇਕ ਆਖਰ। ਤੇ ਜਿਹੜੀਆਂ ਧਾਰਮਿਕ ਪੁਸਤਕਾਂ ਨੇ, ਉਹਨਾਂ ਨੇ ਵੀ ਇਹੀ ਵਡਿਆਈ ਕੀਤੀ ਹੈ ਕਿ ਰੱਬ ਦੇ ਨਾਮ ਨੂੰ ਭਾਈ ਸਿਮਰਿਆ ਜਾਵੇ, ਸਿਮਰਿਆ ਕਰੋ। ਕਿਨ ਕਾ ਏਕ ਜਿਸ ਜੀਅ ਬਸਾਵੇ, ਤਾ ਕੀ ਮਹਿਮਾ ਗਨੀ ਨਾ ਆਵੇ। ਤੇ ਸਾਰਿਆਂ ਦਾ ਜਿਹੜਾ ਧਾਰਮਿਕ ਪੁਸਤਕਾਂ ਦਾ ਵੀ ਸਾਰਾਂਸ਼ ਇੱਕ ਪ੍ਰਭੂ ਦਾ ਨਾਮ ਹੈ, ਜਿਹੜਾ ਆਪਣਾ ਸਿਰਜਣਹਾਰ ਹੈ। ਤੇ ਉਹਦਾ ਜਿਹੜਾ ਇੱਕ ਕਿਣਕਾ ਮਾਤਰ ਜਦੋਂ ਆਪਣੇ ਹਿਰਦੇ ਵਿੱਚ ਵਸ ਜਾਵੇ ਨਾ, ਤੇ ਉਹਦੀ ਮਹਿਮਾ ਉਹ ਵੀ ਬਿਆਨ ਨਹੀਂ ਕੀਤੀ ਜਾ ਸਕਦੀ। ਇੰਨੀ ਵਡਿਆਈ ਹੈ ਆਪਣੇ ਪ੍ਰਭੂ ਦੇ ਪਵਿੱਤਰ ਨਾਮ ਦੀ। ਤਾ ਕੀ ਮਹਿਮਾ ਗਨੀ ਨਾ ਆਵੇ। ਕਾਂਖੀ ਏਕੇ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਜਿਨ੍ਹਾਂ ਨੂੰ ਇੱਛਾ ਹੈ ਨਾ, ਜਿਹੜੇ ਚਾਹਵਾਨ ਨੇ ਇਸ ਆਤਮਿਕ ਗਿਆਨ ਦੇ, ਆਤਮਿਕ ਦੌਲਤ ਦੇ, ਉਹ ਸੰਤ ਜਨ, ਉਹ ਭਗਤ ਜਨ। ਤੇ ਬਾਬਾ ਜੀ ਕਹਿੰਦੇ, ਨਾਨਕ ਉਨ ਸੰਗ ਮੋਹਿ ਉਧਾਰੋ। ਜਿਨ੍ਹਾਂ ਨੂੰ ਚਾਹ ਹੈਗੀ ਆ ਇਸ ਆਤਮਿਕ ਗਿਆਨ ਦੀ, ਉਹਨਾਂ ਦੀ ਸੰਗਤ ਮੈਨੂੰ ਬਖਸ਼ੋ ਤੇ ਮੇਰਾ ਪਾਰ ਉਤਾਰਾ ਉਹਨਾਂ ਦੇ ਨਾਲ ਕਰੋ। ਤੇ ਉਸ ਤੋਂ ਬਾਅਦ ਜਿਹੜੀ ਆ ਰਹਾਉ ਵਾਲੀ ਤੁਕ ਹੈ ਨਾ, ਰਹਾਉ ਦੀ ਜਿਹੜੀ ਤੁਕ ਹੁੰਦੀ ਹੈ, ਉਹ 'ਚ ਸਾਰੇ ਪਾਠ ਦਾ ਸਾਰਾਂਸ਼ ਹੈ। ਇੱਥੇ ਸਾਰੀ ਸੁਖਮਨੀ ਸਾਹਿਬ ਦਾ ਸਾਰਾਂਸ਼ ਹੈ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ। ਜਿਹੜਾ ਆਪਾਂ ਕਹਿੰਦੇ ਨਾ ਉਹ ਮਣੀ ਹੈ ਜਿਹੜੀ ਹਮੇਸ਼ਾ ਸੁੱਖ ਹੀ ਦੇਊਗੀ, ਉਹ ਮਣੀ ਤਾਂ ਰੱਬ ਦਾ ਨਾਮ ਹੈ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਉਹ ਅੰਮ੍ਰਿਤ ਪ੍ਰਭੂ ਦਾ ਨਾਮ ਜਿਹੜਾ ਅੰਮ੍ਰਿਤ ਰੂਪੀ ਹੈ, ਉਹ ਹੀ ਹੈ ਸੁਖਮਨੀ। ਤੇ ਭਗਤ ਜਨਾਂ ਕੇ ਮਨ ਬਿਸਰਾਮ, ਇਹ ਜਿਹੜਾ ਸੁਖਮਨੀ ਹੈ ਨਾ, ਇਹ ਪ੍ਰਭੂ ਦਾ ਨਾਮ ਹੈ। ਇਹ ਜਿਹੜੇ ਰੱਬ ਆਪਣੇ ਪਰਮੇਸ਼ਰ ਨੂੰ, ਗੁਰੂ ਨੂੰ ਧਿਆਉਂਦੇ ਨੇ, ਉਹਨਾਂ ਦੇ ਹਿਰਦੇ ਵਿੱਚ ਨਿਵਾਸ ਕਰਦਾ ਹੈ। ਤੇ ਆਪਾਂ ਉਹਨਾਂ ਨੂੰ ਤੋਂ ਪ੍ਰੇਰਨਾ ਲੈਣੀ ਹੈ। ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੇ ਮਨ ਬਿਸਰਾਮ। ਤੇ ਇਸ ਨਾਮ ਦੀ ਆਪਾਂ ਰੋਜ਼ ਇਹਦੇ ਗੁਣ ਗਾਉਣੇ ਨੇ ਤੇ ਆਪਣੀ ਅੰਦਰਲੀ ਦਵੈਤ ਦੂਰ ਕਰਨੀ ਹੈ ਤੇ ਆਪਣੇ ਸਤਿਗੁਰਾਂ ਨੂੰ ਹਰ ਰੋਜ਼ ਨਮਸਕਾਰ ਕਰਨਾ ਹੈ। ਤੇ ਇਸ ਤਰ੍ਹਾਂ ਆਪਣੇ ਗੁਰੂ ਜੀ ਦਾ ਆਪਾਂ ਨੂੰ ਸੁਨੇਹਾ ਹੈ, ਸੰਦੇਸ਼ ਹੈ, ਉਪਦੇਸ਼ ਹੈ। ਤੇ ਕਿਰਪਾ ਕਰੋ, ਆਸ਼ੀਰਵਾਦ ਦਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।